ਪੰਜਾਬ ਦੇ ਇੱਕ ਪਿੰਡ ਵਿੱਚ, ਇੱਕ ਸੁੰਨੇ ਜਿਹੇ ਮਾਹੌਲ ਵਿੱਚ, ਇੱਕ ਪੁਰਾਣਾ ਹੀਰੋ ਸਾਈਕਲ ਹੌਲੀ-ਹੌਲੀ ਅੱਗੇ ਵਧ ਰਿਹਾ ਸੀ। ਇਸ 'ਤੇ ਸਵਾਰ ਸੀ ਬਾਪੂ ਜਰਨੈਲ ਸਿੰਘ। ਬਾਪੂ ਦੀ ਸਰੀਰ ਦੀ ਬਣਾਵਟ ਦੱਸਦੀ ਸੀ ਕਿ ਉਹਨਾਂ ਨੇ ਆਪਣੀ ਜ਼ਿੰਦਗੀ ਵਿੱਚ ਬਹੁਤ ਸਖ਼ਤ ਮਿਹਨਤ ਕੀਤੀ ਆ। 28 ਸਾਲ ਇੰਡੀਅਨ ਫ਼ੌਜ ਵਿੱਚ ਸੇਵਾ ਨਿਭਾਉਣ ਤੋਂ ਬਾਅਦ ਉਹਨਾਂ ਦੀ ਚਾਲ ਵਿੱਚ ਅਜੇ ਵੀ ਉਹੀ ਅਨੁਸ਼ਾਸਨ ਸੀ। ਉਹਨਾਂ ਨੇ ਇੱਕ ਖੱਦਰ ਦਾ ਕੁੜਤਾ-ਪਜਾਮਾ ਪਾਇਆ ਹੋਇਆ ਸੀ, ਜੋ ਮੁੜ੍ਹਕੇ ਨਾਲ ਪੂਰੀ ਤਰ੍ਹਾਂ ਭਿੱਜ ਚੁੱਕਿਆ ਸੀ। ਸਿਰ 'ਤੇ ਖਾਕੀ ਰੰਗ ਦਾ ਪਰਨਾ ਸੀ, ਉਹਨਾਂ ਦੇ ਚਿਹਰੇ ਨੂੰ ਸੂਰਜ ਦੀ ਸਿੱਧੀ ਮਾਰ ਤੋਂ ਬਚਾ ਰਿਹਾ ਸੀ। ਸਾਈਕਲ ਦੇ ਹੈਂਡਲ 'ਤੇ ਦੋ ਝੋਲੇ ਲਟਕ ਰਹੇ ਸੀ। ਇੱਕ ਵਿੱਚ ਸ਼ਹਿਰੋਂ ਲਿਆਂਦੀਆਂ ਤਾਜ਼ੀਆਂ ਸਬਜ਼ੀਆਂ, ਦੂਜੇ ਵਿੱਚ ਘਰ ਦੇ ਨਿਆਣਿਆਂ ਲਈ ਰਿਉੜੀਆਂ ਅਤੇ ਖਿੱਲਾਂ ਸੀ। ਬਾਪੂ ਦਾ ਸਾਈਕਲ ਉਹਨਾਂ ਦੀ ਤਰ੍ਹਾਂ ਪੁਰਾਣਾ ਸੀ, ਪਰ ਉਹਨਾਂ ਨੇ ਇਸ ਨੂੰ ਬੜੀ ਸਾਂਭ ਕੇ ਰੱਖਿਆ ਸੀ। ਚੈਨ ਵਿੱਚੋਂ ਨਿਕਲ ਰਹੀ ਖੜ-ਖੜ ਦੀ ਆਵਾਜ਼ ਦੁਪਹਿਰ ਦੀ ਸ਼ਾਂਤੀ ਵਿੱਚ ਇੱਕ ਸੰਗੀਤ ਦੀ ਤਰ੍ਹਾਂ ਗੂੰਜ ਰਹੀ ਸੀ। ਬਾਪੂ ਦੇ ਮਨ ਵਿੱਚ ਆਪਣੇ ਖੇਤਾਂ ਦੀਆਂ ਯਾਦਾਂ ਅਤੇ ਫ਼ੌਜ ਦੇ ਕਿੱਸੇ ਚੱਲ ਰਹੇ ਸੀ। ਉਹਨਾਂ ਨੂੰ ਇਹ ਸ਼ਾਂਤੀ ਪਸੰਦ ਸੀ, ਪਰ ਉਹ ਨਹੀਂ ਜਾਣਦੇ ਸੀ ਕਿ ਇਹ ਕੁਝ ਹੀ ਮਿੰਟਾਂ ਵਿੱਚ ਸ਼ਾਂਤੀ ਇੱਕ ਵੱਡੇ ਤੂਫ਼ਾਨ ਵਿੱਚ ਬਦਲਣ ਵਾਲੀ ਆ। ਅਚਾਨਕ ਪਿੱਛੋਂ ਇੱਕ ਬਹੁਤ ਤੇਜ਼ ਹਾਰਨ ਦੀ ਆਵਾਜ਼ ਆਈ। ਇਹ ਆਵਾਜ਼ ਇੰਨੀ ਜ਼ਿਆਦਾ ਸੀ ਕਿ ਬਾਪੂ ਦਾ ਧਿਆਨ ਇੱਕਦਮ ਭਟਕ ਗਿਆ। ਉਹਨਾਂ ਨੇ ਪਿੱਛੇ ਮੁੜ ਕੇ ਵੇਖਿਆ, ਇੱਕ ਚਮਕਦੀ ਹੋਈ ਨਵੀਂ ਮਹਿੰਦਰਾ ਬਲੈਰੋ ਜੀਪ, ਜਿਸ 'ਤੇ ਲਾਲ-ਨੀਲੀ ਬੱਤੀ ਲੱਗੀ ਹੋਈ ਸੀ, ਬੜੀ ਤੇਜ਼ ਰਫ਼ਤਾਰ ਨਾਲ ਆ ਰਹੀ ਸੀ। ਸੜਕ ਤੰਗ ਸੀ। ਬਾਪੂ ਨੇ ਤਜਰਬੇਕਾਰ ਫ਼ੌਜੀ ਦੀ ਤਰ੍ਹਾਂ ਇੱਕਦਮ ਫ਼ੈਸਲਾ ਲਿਆ, ਆਪਣਾ ਸਾਈਕਲ ਕੱਚੇ ਰਾਹ 'ਤੇ ਲਾਉਣਾ ਸ਼ੁਰੂ ਕਰ ਦਿੱਤਾ। ਪਰ ਜੀਪ ਚਲਾ ਰਿਹਾ ਡਰਾਈਵਰ ਸ਼ਾਇਦ ਬਾਪੂ ਨੂੰ ਡਰਾਉਣ ਦੇ ਮੂਡ ਵਿੱਚ ਸੀ। ਉਹਨਾਂ ਨੇ ਜੀਪ ਬਾਪੂ ਦੇ ਸਾਈਕਲ ਦੇ ਨੇੜਿਓਂ ਲੰਘਾਈ ਕਿ ਜੀਪ ਦੀ ਹਵਾ ਨਾਲ ਬਾਪੂ ਦਾ ਸੰਤੁਲਨ ਵਿਗੜ ਗਿਆ। ਜੀਪ ਦੇ ਟਾਇਰਾਂ ਨੇ ਕੱਚੇ ਰਾਹ 'ਤੇ ਇੰਨੀ ਕੁ ਮਿੱਟੀ ਉਡਾਈ ਕਿ ਇੱਕ ਪਲ ਲਈ ਬਾਪੂ ਨੂੰ ਕੁਝ ਦਿਖਣੋਂ ਹੀ ਹਟ ਗਿਆ। ਜਦੋਂ ਧੂੜ ਥੋੜ੍ਹੀ ਘਟੀ ਤਾਂ ਬਾਪੂ ਨੇ ਵੇਖਿਆ, ਉਹਨਾਂ ਦੇ ਚਿੱਟੇ ਕੁੜਤੇ-ਪਜਾਮੇ ਹੁਣ ਪੂਰੀ ਤਰ੍ਹਾਂ ਮਿੱਟੀ ਨਾਲ ਲਿੱਬੜ ਚੁੱਕੇ ਸੀ। ਉਹਨਾਂ ਦੀ ਝੋਲੀ ਵਿੱਚ ਪਏ ਟਮਾਟਰ ਸੜਕ 'ਤੇ ਡਿੱਗ ਕੇ ਚਿਪਕ ਗਏ ਸੀ। ਅੱਗੇ ਜਾ ਕੇ ਇੱਕਦਮ ਬ੍ਰੇਕ ਮਾਰ ਕੇ ਰੁਕੀ ਜੀਪ ਵਿੱਚੋਂ ਨਿਕਲਿਆ ਥਾਣੇਦਾਰ ਗੁਰਮੇਲ ਸਿੰਘ। ਉਹਦੀ ਵਰਦੀ ਦੀਆਂ ਕਰੀਜ਼ਾਂ ਲਿਸ਼ਕ ਰਹੀਆਂ ਸੀ। ਉਹਦੇ ਚਿਹਰੇ 'ਤੇ ਨਵਾਂ-ਨਵਾਂ ਮਿਲਿਆ ਹੱਕ ਦਾ ਹੰਕਾਰ ਸਾਫ਼ ਦਿਖ ਰਿਹਾ ਸੀ। ਉਹਨੇ ਆਪਣੀ ਕਾਲੀ ਐਨਕ ਲਾਹੀ ਤੇ ਬਾਪੂ ਵੱਲ ਬੜੀ ਨਫ਼ਰਤ ਨਾਲ ਵੇਖਿਆ। "ਓਏ ਬਾਬੇ, ਤੈਨੂੰ ਦਿਖਦਾ ਨਹੀਂ? ਸਰਕਾਰੀ ਗੱਡੀ ਆ। ਜੇ ਵਿੱਚ ਵੱਜ ਜਾਂਦੀ ਤਾਂ ਸਾਰਾ ਪਿੰਡ ਤੇਰੀ ਜ਼ਮਾਨਤ ਕਰਵਾਉਣ ਲਈ ਘੱਟ ਪੈਣਾ ਸੀ।" ਥਾਣੇਦਾਰ ਨੇ ਚੀਕ ਕੇ ਕਿਹਾ। ਉਹਦੀ ਆਵਾਜ਼ ਵਿੱਚ ਗਾਲ੍ਹ ਵਰਗੀ ਖੜਕਣ ਸੀ। ਬਾਬੇ ਨੇ ਬੜੀ ਸ਼ਾਂਤੀ ਨਾਲ ਆਪਣਾ ਸਾਈਕਲ ਖੜ੍ਹਾ ਕੀਤਾ, ਆਪਣੇ ਕੁੜਤੇ ਤੋਂ ਮਿੱਟੀ ਝਾੜੀ, ਥਾਣੇਦਾਰ ਦੀਆਂ ਅੱਖਾਂ ਵਿੱਚ ਪਾ ਕੇ ਦੇਖਿਆ। ਬਾਪੂ ਦੀਆਂ ਅੱਖਾਂ ਵਿੱਚ ਡਰ ਨਹੀਂ, ਸਗੋਂ ਇੱਕ ਡੂੰਘਾ ਤਜਰਬਾ ਸੀ। ਉਹ ਬੜੀ ਹੌਲੀ ਪਰ ਸਾਫ਼ ਲਹਿਜੇ ਵਿੱਚ ਬੋਲੇ, "ਪੁੱਤ, ਸੜਕ ਤਾਂ ਸਰਕਾਰ ਦੀ ਆ ਤੇ ਸਰਕਾਰ ਲੋਕਾਂ ਦੀ ਹੁੰਦੀ ਆ। ਮੈਂ ਤਾਂ ਕੱਚੇ ਲਾਹ ਰਿਹਾ ਸੀ ਆਪਣਾ ਸਾਈਕਲ, ਪਰ ਤੇਰੀ ਰਫ਼ਤਾਰ ਇੰਨੀ ਕੁ ਜ਼ਿਆਦਾ ਸੀ, ਜੇ ਤੂੰ ਥੋੜ੍ਹੀ ਹੌਲੀ ਲੰਘਾ ਲੈਂਦਾ ਤਾਂ ਮੇਰੀ ਸਬਜ਼ੀ ਖ਼ਰਾਬ ਨਾ ਹੁੰਦੀ, ਨਾ ਤੇਰਾ ਟਾਈਮ। ਪੁੱਤ, ਇਹ ਸ਼ਬਦ ਸੁਣਦੇ ਹੀ ਥਾਣੇਦਾਰ ਦਾ ਪਾਰਾ ਸੱਤਵੇਂ ਅਸਮਾਨ 'ਤੇ ਚੜ੍ਹ ਗਿਆ।
ਕਿ ਇਹ ਮੈਲੇ ਕੱਪੜਿਆਂ ਵਾਲਾ ਕਿਸਾਨ ਉਹਨੂੰ ਸਲਾਹ ਦੇ ਰਿਹਾ। ਪੁੱਤ ਤੇਰੇ ਘਰੇ ਹੋਊਗਾ, ਮੈਂ ਇੱਥੇ ਥਾਣੇਦਾਰ ਆਂ, ਸਮਝਿਆ? ਤੈਨੂੰ ਪਤਾ ਮੈਂ ਕੌਣ ਆਂ? ਮੈਂ ਚਾਹਾਂ ਤਾਂ ਹੁਣੀ ਤੇਰਾ ਇਹ ਕਬਾੜ ਵਾਲਾ ਸਾਈਕਲ ਜ਼ਬਤ ਕਰ ਲੂੰ ਤੇ ਤੈਨੂੰ ਅੰਦਰ ਕਰ ਦੂੰ। ਬਾਪੂ ਦੇ ਦਿਲ ਵਿੱਚ ਕੋਈ ਵੀ ਹੰਕਾਰ ਦੀ ਜਗ੍ਹਾ ਨਹੀਂ ਸੀ। ਵਰਦੀ ਦਾ ਰੋਅਬ ਪਾਉਣਾ ਬਹੁਤ ਸੌਖਾ ਪੁੱਤਰ, ਪਰ ਇਹ ਵਰਦੀ ਦੀ ਇੱਜ਼ਤ ਬਣਾ ਕੇ ਰੱਖਣੀ ਬਹੁਤ ਔਖੀ ਆ। ਤੂੰ ਹਜੇ ਜਵਾਨ ਆਂ, ਤੈਨੂੰ ਲੱਗਦਾ ਕਿ ਇਹ ਤਾਕਤ ਹਮੇਸ਼ਾ ਰਵੇਗੀ, ਪਰ ਯਾਦ ਰੱਖੀਂ, ਕੁਰਸੀ ਤਾਂ ਆਉਂਦੀ ਜਾਂਦੀ ਰਹਿੰਦੀ ਆ, ਬੰਦੇ ਦੀ ਪਹਿਚਾਣ ਉਹਦੇ ਸੁਭਾਅ ਤੋਂ ਹੁੰਦੀ ਆ। ਜਦੋਂ ਇਹ ਗੱਲ ਥਾਣੇਦਾਰ ਗੁਰਮੇਲ ਸਿੰਘ ਨੂੰ ਸੁਣੀ ਤਾਂ ਥਾਣੇਦਾਰ ਗੁਰਮੇਲ ਸਿੰਘ ਦਾ ਮੂੰਹ ਗੁੱਸੇ ਨਾਲ ਲਾਲ ਹੋ ਗਿਆ। ਉਸ ਬਜ਼ੁਰਗ ਦੇ ਕੋਲੇ ਆਏ ਤੇ ਇੱਕ ਜ਼ੋਰ ਦੀ ਥੱਪੜ ਮਾਰ ਦਿੱਤਾ। ਹੁਣ ਇਹ ਵੀ ਨਹੀਂ ਦੇਖਿਆ ਕਿ ਉਹ ਇੱਕ ਵੱਡੇ ਬਜ਼ੁਰਗ ਨੇ ਤੇ ਉਹਨਾਂ ਦੇ ਥੱਪੜ ਮਾਰਤਾ, ਜੋ ਪਹਿਲਾਂ ਹੀ ਬਹੁਤ ਕਮਜ਼ੋਰ ਆ। ਫਿਰ ਉਹਨੇ ਆਪਣੇ ਨਾਲ ਆਏ ਸਿਪਾਹੀ ਨੂੰ ਆਵਾਜ਼ ਮਾਰੀ, "ਹਰਬੰਸ, ਇਸ ਬੁੜ੍ਹੇ ਨੂੰ ਫੜ, ਇਹ ਸਰਕਾਰੀ ਡਿਊਟੀ ਵਿੱਚ ਦਖ਼ਲ ਪਾ ਰਿਹਾ, ਇੱਕ ਪੁਲਿਸ ਆਫ਼ੀਸਰ ਨਾਲ ਬਦਤਮੀਜ਼ੀ ਕਰ ਰਿਹਾ, ਚੱਕ ਕੇ ਜੀਪ ਵਿੱਚ ਸੁੱਟ। ਅੱਜ ਇਹਦੀ ਸਾਰੀ ਸਿਆਣਪ ਥਾਣੇ ਵਿੱਚ ਕੱਢਾਂਗੇ।" ਸਿਪਾਹੀ ਹਰਬੰਸ ਸਿੰਘ ਥੋੜ੍ਹਾ ਝਿਜਕਿਆ, ਕਿਉਂਕਿ ਉਹ ਜਾਣਦਾ ਸੀ ਬਜ਼ੁਰਗ ਦੀ ਕੋਈ ਗਲਤੀ ਨਹੀਂ, ਪਰ ਅਫ਼ਸਰ ਦਾ ਹੁਕਮ ਸੀ। ਉਹਨੇ ਬਾਪੂ ਦੀ ਬਾਂਹ ਫੜੀ, ਉਹਨੂੰ ਜੀਪ ਵਿੱਚ ਜਾਣ ਲਈ ਕਿਹਾ। ਬਾਪੂ ਨੇ ਕੋਈ ਵਿਰੋਧ ਨਾ ਕੀਤਾ। ਉਹ ਜਾਣਦਾ ਸੀ ਕਿ ਹੁਣ ਗੱਲ ਸਿਰਫ਼ ਸੜਕ ਦੀ ਨਹੀਂ ਰਹੀ, ਹੁਣ ਗੱਲ ਹੰਕਾਰ ਤੇ ਸੱਚਾਈ ਦੀ ਤਕਰਾਰ ਬਣ ਗਈ ਆ।
ਥਾਣੇ ਦੀ ਬਿਲਡਿੰਗ ਬਹੁਤ ਪੁਰਾਣੀ ਸੀ, ਜਿਹਦੇ ਬਾਹਰ ਲਿਖਿਆ ਹੋਇਆ ਬੋਰਡ ਧੁੱਪ ਵਿੱਚ ਫਿੱਕਾ ਪੈ ਚੁੱਕਿਆ ਸੀ। ਜਿਵੇਂ ਥਾਣੇ ਦੇ ਅੰਦਰ ਜੀਪ ਵੜੀ, ਇੱਕ ਅਜੀਬ ਜਿਹੀ ਦਹਿਸ਼ਤ ਦਾ ਮਾਹੌਲ ਬਣ ਗਿਆ। ਥਾਣੇਦਾਰ ਗੁਰਮੇਲ ਸਿੰਘ ਜੀਪ ਵਿੱਚੋਂ ਬੜੀ ਆਕੜ ਨਾਲ ਉਤਰਿਆ। ਬਾਪੂ ਜਰਨੈਲ ਸਿੰਘ ਨੂੰ ਜੀਪ ਦੀ ਪਿਛਲੀ ਸੀਟ ਤੋਂ ਹੇਠਾਂ ਲਾਹਿਆ ਗਿਆ। ਉਹਨਾਂ ਦਾ ਸਾਈਕਲ ਜੀਪ ਦੇ ਪਿੱਛੇ ਬੜੀ ਬੇਦਰਦੀ ਨਾਲ ਲਟਕਾਇਆ ਹੋਇਆ ਸੀ, ਜਿਹਦਾ ਇੱਕ ਪਾਸਾ ਰਗੜ ਖਾਣ ਨਾਲ ਟੇਢਾ ਹੋ ਗਿਆ ਸੀ। ਥਾਣੇ ਦੇ ਬਰਾਂਡੇ ਵਿੱਚ ਕੁਝ ਲੋਕ ਆਪਣੀਆਂ ਸ਼ਿਕਾਇਤਾਂ ਲੈ ਕੇ ਬੈਠੇ ਹੋਏ ਸੀ। ਜਦੋਂ ਉਹਨਾਂ ਨੇ ਇੱਕ ਬਜ਼ੁਰਗ ਨੂੰ ਪੁਲਿਸ ਦੀ ਗ੍ਰਿਫ਼ਤ ਵਿੱਚ ਦੇਖਿਆ ਤਾਂ ਉਹਨਾਂ ਦੇ ਮਨ ਵਿੱਚ ਇੱਕ ਡਰ ਦਾ ਮਾਹੌਲ ਬਣ ਗਿਆ। ਥਾਣੇਦਾਰ ਨੇ ਮੁਨਸ਼ੀ ਨੂੰ ਉੱਚੀ ਆਵਾਜ਼ ਮਾਰੀ, "ਓਏ ਮੁਨਸ਼ੀ, ਇੱਧਰ ਆ।" ਮੁਨਸ਼ੀ ਰਜਿਸਟਰ ਚੱਕ ਕੇ ਭੱਜਿਆ ਆਇਆ। "ਇੱਥੇ ਬੁੱਢੇ 'ਤੇ ਪਰਚਾ ਕਰ। ਇਹਨੇ ਸੜਕ 'ਤੇ ਆਪਣਾ ਸਾਈਕਲ ਖੜ੍ਹਾ ਕਰਕੇ ਰਾਹ ਰੋਕਿਆ, ਨਾਲੇ ਮੈਨੂੰ ਗਾਲ੍ਹਾਂ ਕੱਢੀਆਂ, ਸਰਕਾਰੀ ਕੰਮ ਵਿੱਚ ਦਖ਼ਲ ਦਿੱਤਾ। ਇਹਨੂੰ ਹਵਾਲਾਤ ਵਿੱਚ ਬੰਦ ਕਰ ਦੇ ਤੇ ਇਹਦਾ ਸਾਈਕਲ ਕਬਾੜਖਾਨੇ ਵਿੱਚ ਸੁੱਟ ਦੇ।" ਥਾਣੇਦਾਰ ਨੇ ਬਿਨਾਂ ਅੱਗੇ-ਪਿੱਛੇ ਦੇਖੇ ਹੁਕਮ ਸੁਣਾ ਦਿੱਤੇ। ਮੁਨਸ਼ੀ ਨੇ ਬਾਪੂ ਵੱਲ ਦੇਖਿਆ। ਬਾਪੂ ਦੇ ਚਿਹਰੇ 'ਤੇ ਕੋਈ ਘਬਰਾਹਟ ਨਹੀਂ ਸੀ। ਮੁਨਸ਼ੀ ਨੇ ਹੌਲੀ ਜਿਹੀ ਥਾਣੇਦਾਰ ਦੇ ਕੰਨ ਵਿੱਚ ਕਿਹਾ, "ਸਾਹਿਬ, ਬਜ਼ੁਰਗ ਕਿਸੇ ਚੰਗੇ ਘਰ ਦੇ ਲੱਗਦੇ ਨੇ। ਪਿੰਡਾਂ ਵਿੱਚ ਇਹਨਾਂ ਦੀ ਬਾਹਲੀ ਪਹੁੰਚ ਹੁੰਦੀ ਆ। ਕੋਈ ਹੋਰ ਹੀ ਨਾ ਰੌਲਾ ਪਾ ਜਾਵੇ।" ਪਰ ਗੁਰਮੇਲ ਸਿੰਘ ਇਸ ਵੇਲੇ ਸੱਤਾ ਦੇ ਨਸ਼ੇ ਵਿੱਚ ਅੰਨ੍ਹਾ ਹੋ ਚੁੱਕਿਆ ਸੀ। ਉਹਨੇ ਮੁਨਸ਼ੀ ਨੂੰ ਝਿੜਕ ਕੇ ਕਿਹਾ, "ਤੂੰ ਆਪਣਾ ਕੰਮ ਕਰ ਲੈ, ਮੈਂ ਆਪੇ ਵੇਖ ਲਵਾਂਗਾ ਇਹਦੀ ਪਹੁੰਚ ਕਿੱਥੋਂ ਤੱਕ ਆ।" ਬਾਪੂ ਨੂੰ ਹਵਾਲਾਤ ਵੱਲ ਲਿਜਾਇਆ ਜਾਣ ਲੱਗਿਆ। ਰਾਹ ਵਿੱਚ ਬਾਪੂ ਨੇ ਥਾਣੇਦਾਰ ਵੱਲ ਵੇਖਿਆ ਤੇ ਕਿਹਾ, "ਗੁਰਮੇਲ ਸਿੰਘ, ਤੂੰ ਅਜੇ ਬਹੁਤ ਛੋਟਾ ਆਂ। ਤੈਨੂੰ ਲੱਗਦਾ ਕਿ ਇਹ ਕੁਰਸੀ ਤੇਰੇ ਹੰਕਾਰ ਨੂੰ ਪਾਲਣ ਲਈ ਮਿਲੀ ਆ, ਪਰ ਯਾਦ ਰੱਖੀਂ, ਜਿਸ ਦਿਨ ਤੇਰੀ ਵਰਦੀ ਉਤਰ ਗਈ ਨਾ, ਤੂੰ ਵੀ ਮੇਰੇ ਤਰ੍ਹਾਂ ਸਧਾਰਨ ਬੰਦਾ ਰਹਿ ਜਾਵੇਂਗਾ। ਕਿਸੇ ਦੀ ਪੱਗ ਨੂੰ ਹੱਥ ਪਾਉਣਾ ਬਹੁਤ ਸੌਖਾ, ਥਾਣੇਦਾਰ ਜ਼ੋਰ ਨਾਲ ਹੱਸਿਆ। ਇਸ ਹਾਸੀ ਵਿੱਚ ਉਹਦੇ ਹੰਕਾਰ ਕੁੱਟ-ਕੁੱਟ ਕੇ ਭਰਿਆ ਹੋਇਆ ਸੀ। ਥਾਣੇਦਾਰ ਬਹੁਤ ਗੁੱਸੇ ਵਿੱਚ ਸੀ। ਬਾਪੂ ਨੇ ਸੋਚਿਆ ਕਿ ਹੁਣ ਗੁੱਸਾ ਕਰਨ ਨਾਲ ਗੱਲ ਵਿਗੜ ਜਾਊਗੀ। ਬਾਪੂ ਨੂੰ ਹਵਾਲਾਤ ਦੀਆਂ ਲੋਹੇ ਦੀਆਂ ਸੀਖਾਂ ਪਿੱਛੇ ਬੰਦ ਕਰ ਦਿੱਤਾ। ਉੱਥੇ ਪਹਿਲਾਂ ਹੀ ਦੋ ਛੋਟੇ-ਮੋਟੇ ਅਪਰਾਧੀ ਬੈਠੇ ਹੋਏ ਸੀ। ਉਹਨਾਂ ਨੇ ਬਾਪੂ ਦੇ ਚਿੱਟੇ ਕੁੜਤੇ-ਪਜਾਮੇ ਤੇ ਸਿਆਣੀ ਸ਼ਕਲ ਨੂੰ ਦੇਖ ਕੇ ਥੋੜ੍ਹੀ ਜਗ੍ਹਾ ਛੱਡ ਦਿੱਤੀ। ਬਾਪੂ ਨੇ ਆਪਣੇ ਪਰਨੇ ਨੂੰ ਝਾੜਿਆ, ਉਹਨੂੰ ਤਹਿ ਲਾ ਕੇ ਸਿਰਹਾਣੇ ਦੀ ਤਰ੍ਹਾਂ ਰੱਖਿਆ। ਬੜੇ ਆਰਾਮ ਨਾਲ ਕੰਧ ਨਾਲ ਢੋਅ ਲਾ ਕੇ ਬਹਿ ਗਿਆ। ਉਹਨਾਂ ਦੇ ਮਨ ਵਿੱਚ ਆਪਣੇ ਫੌਜੀ ਦੀਆਂ ਯਾਦਾਂ ਆ ਰਹੀਆਂ ਸੀ, ਜਦੋਂ ਉਹਨਾਂ ਨੇ ਸਰਹੱਦ 'ਤੇ ਦੁਸ਼ਮਣਾਂ ਦੀਆਂ ਗੋਲੀਆਂ ਦਾ ਸਾਹਮਣਾ ਕੀਤਾ ਸੀ। ਥਾਣੇਦਾਰ ਦੀਆਂ ਧਮਕੀਆਂ ਉਹਨਾਂ ਨੂੰ ਬਹੁਤ ਛੋਟੀਆਂ ਲੱਗਦੀਆਂ ਸੀ। ਥਾਣੇਦਾਰ ਆਪਣੇ ਕੈਬਨ ਵਿੱਚ ਮੁੱਛਾਂ ਨੂੰ ਵੱਟ ਦੇ ਰਿਹਾ ਸੀ। ਉਹਨੇ ਚਾਹ ਦਾ ਆਰਡਰ ਦਿੱਤਾ ਤੇ ਆਪਣੇ ਆਪ ਨੂੰ ਤਾਕਤਵਰ ਮਹਿਸੂਸ ਕਰਨ ਲੱਗਿਆ। ਪਰ ਉਹਨੂੰ ਇਹ ਨਹੀਂ ਸੀ ਪਤਾ, ਬਾਪੂ ਦੇ ਕੁੜਤੇ ਦੀ ਅੰਦਰਲੀ ਜੇਬ ਵਿੱਚ ਇੱਕ ਏਦਾਂ ਦੀ ਚੀਜ਼ ਹੈ ਜੋ ਉਸਦੀ ਤਾਕਤ ਨੂੰ ਇੱਕ ਮਿੰਟ ਵਿੱਚ ਢੇਰੀ ਕਰ ਦੇਵੇਗੀ। ਬਾਪੂ ਨੇ ਚਾਰੇ ਪਾਸੇ ਵੇਖਿਆ, ਫਿਰ ਬੜੀ ਫੁਰਤੀ ਨਾਲ ਆਪਣੇ ਕੁੜਤੇ ਦੀ ਅੰਦਰਲੀ ਜੇਬ ਵਿੱਚੋਂ ਇੱਕ ਪੁਰਾਣਾ ਕੀਪੈਡ ਵਾਲਾ ਫ਼ੋਨ ਕੱਢਿਆ। ਇਹ ਫ਼ੋਨ ਪੁਲਿਸ ਦੀ ਨਿਗਾਹ ਤੋਂ ਬਚਾ ਕੇ ਰੱਖ ਲਿਆ ਸੀ। ਬਾਪੂ ਨੇ ਇੱਕ ਨੰਬਰ ਡਾਇਲ ਕੀਤਾ। ਇਹ ਨੰਬਰ ਉਹਨੂੰ ਜ਼ੁਬਾਨੀ ਯਾਦ ਸੀ। ਇੱਕ-ਦੋ ਘੰਟੀਆਂ ਜਾਣ ਤੋਂ ਬਾਅਦ ਦੂਜੇ ਪਾਸਿਓਂ ਇੱਕ ਬਹੁਤ ਰੋਅਬਦਾਰ ਆਵਾਜ਼ ਆਈ। ਬਾਪੂ ਨੇ ਬੜੀ ਸ਼ਾਂਤੀ ਨਾਲ ਕਿਹਾ, "ਪੁੱਤ ਹਰਮਨ? ਮੈਂ ਜਰਨੈਲ ਸਿੰਘ ਬੋਲ ਰਿਹਾਂ, ਸੂਬੇਦਾਰ ਚਾਚਾ।" ਦੂਜੇ ਪਾਸੇ ਜਿਵੇਂ ਚੁੱਪੀ ਛਾ ਗਈ। ਇੱਕਦਮ ਸ਼ਾਹ ਭਰੀ ਆਵਾਜ਼ ਆਈ, "ਚਾਚਾ ਜੀ, ਤੁਸੀਂ ਕਿੱਥੇ ਓ? ਮੈਂ ਤੁਹਾਨੂੰ ਕਿੰਨਾ ਲੱਭਿਆ।" ਬਾਪੂ ਨੇ ਬੜੇ ਧਿਆਨ ਨਾਲ ਆਪਣੀ ਸਾਰੀ ਹੱਡ-ਬੀਤੀ ਸੁਣਾ ਦਿੱਤੀ। ਥਾਣੇ ਦਾ ਮਾਹੌਲ ਹਮੇਸ਼ਾ ਵਾਂਗ ਰੌਲੇ-ਰੱਪੇ ਵਾਲਾ ਸੀ। ਕੋਈ ਆਪਣੀ FIR ਦੀ ਕਾਪੀ ਮੰਗ ਰਿਹਾ ਸੀ, ਕੋਈ ਆਪਣੇ ਰਿਸ਼ਤੇਦਾਰਾਂ ਨੂੰ ਛੁਡਾਉਣ ਲਈ ਮੁਨਸ਼ੀ ਦੀਆਂ ਮਿੰਨਤਾਂ ਕਰ ਰਿਹਾ ਸੀ। ਥਾਣੇਦਾਰ ਗੁਰਮੇਲ ਸਿੰਘ ਆਪਣੇ ਕਮਰੇ ਵਿੱਚ ਲੱਗੇ ਏਸੀ ਦੀ ਠੰਡੀ ਹਵਾ ਦਾ ਆਨੰਦ ਮਾਣ ਰਹੇ ਸੀ। ਉਹਨਾਂ ਨੂੰ ਲੱਗ ਰਿਹਾ ਸੀ, ਅੱਜ ਉਹਨੇ ਇੱਕ ਆਕੜਖੋਰ ਬੁੜ੍ਹੇ ਨੂੰ ਉਹਦੀ ਜਗ੍ਹਾ ਦਿਖਾ ਦਿੱਤੀ। ਪਰ ਅਚਾਨਕ ਥਾਣੇ ਦੇ ਲੈਂਡਲਾਈਨ ਫ਼ੋਨ ਦੀ ਘੰਟੀ ਵੱਜੀ। ਮੁਨਸ਼ੀ ਨੇ ਫ਼ੋਨ ਚੱਕਿਆ। ਜਿਵੇਂ ਦੂਜੇ ਪਾਸਿਓਂ ਆਵਾਜ਼ ਸੁਣੀ, ਉਹਦੇ ਮੂੰਹ ਦੇ ਰੰਗ ਉੱਡ ਗਏ। "ਸਰ, ਬਿਲਕੁਲ ਸਰ, ਮੈਂ ਹੁਣੇ ਸਰ, ਮੈਂ ਹੁਣੇ ਥਾਣੇਦਾਰ ਸਾਹਬ ਨਾਲ ਤੁਹਾਡੀ ਫ਼ੋਨ 'ਤੇ ਗੱਲ ਕਰਾਉਨਾਂ।" ਮੁਨਸ਼ੀ ਦੀ ਆਵਾਜ਼ ਕੰਬ ਰਹੀ ਸੀ। ਉਹ ਭੱਜ ਕੇ ਥਾਣੇਦਾਰ ਦੇ ਕੈਬਨ ਵਿੱਚ ਗਿਆ। ਥਾਣੇਦਾਰ ਨੇ ਬੜੀ ਖਿੱਝ ਕੇ ਕਿਹਾ, "ਕੀ ਗੱਲ ਆ, ਤੈਨੂੰ ਪਤਾ ਨਹੀਂ ਲੱਗਦਾ ਮੈਂ ਫਾਈਲ ਦੇਖ ਰਿਹਾਂ?" ਮੁਨਸ਼ੀ ਨੇ ਕੰਬਦੇ ਹੱਥਾਂ ਨਾਲ ਫ਼ੋਨ ਅੱਗੇ ਵਧਾਇਆ, "ਸਾਹਿਬ, ਐਸ.ਪੀ. ਸਾਹਿਬ ਦਾ ਫ਼ੋਨ ਆ, ਬਹੁਤ ਗੁੱਸੇ ਵਿੱਚ ਨੇ।" ਗੁਰਮੇਲ ਸਿੰਘ ਦੇ ਹੱਥੋਂ ਫਾਈਲ ਡਿੱਗਦੇ-ਡਿੱਗਦੇ ਬਚੀ। ਐਸ.ਐਸ.ਪੀ. ਹਰਮਨ ਸਿੰਘ ਪੂਰੇ ਜ਼ਿਲ੍ਹੇ ਦੇ ਸਭ ਤੋਂ ਸਖ਼ਤ ਮੰਨੇ ਜਾਂਦੇ ਸੀ। ਥਾਣੇਦਾਰ ਨੇ ਤੁਰੰਤ ਸਾਵਧਾਨ ਦੀ ਪੁਜ਼ੀਸ਼ਨ ਵਿੱਚ ਖੜ੍ਹੇ ਹੋ ਕੇ ਫ਼ੋਨ ਕੰਨ ਨੂੰ ਲਾਇਆ, "ਸਰ, ਜੈ ਹਿੰਦ।" ਦੂਜੇ ਪਾਸਿਓਂ ਐਸ.ਐਸ.ਪੀ. ਸਾਹਿਬ ਦੀ ਗਰਜਦੀ ਆਵਾਜ਼ ਆਈ, ਜੋ ਸ਼ਾਇਦ ਪੂਰੇ ਥਾਣੇ ਵਿੱਚ ਸੁਣ ਰਹੀ ਹੋਵੇ, "ਗੁਰਮੇਲ ਸਿੰਘ, ਜੇ ਤੂੰ ਅਗਲੇ ਇੱਕ ਮਿੰਟ ਦੇ ਅੰਦਰ ਸੂਬੇਦਾਰ ਜਰਨੈਲ ਸਿੰਘ ਨੂੰ ਰਿਹਾਅ ਨਾ ਕੀਤਾ ਤਾਂ ਯਾਦ ਰੱਖੀਂ, ਤੈਨੂੰ ਨੌਕਰੀ ਤੋਂ ਲਾਹੁਣਾ ਕੋਈ ਛੋਟੀ ਗੱਲ ਨਹੀਂ। ਮੈਂ ਤੈਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਕਰ ਦੇਵਾਂਗਾ।" ਥਾਣੇਦਾਰ ਸਰਦਾਰ ਦੇ ਮੱਥੇ 'ਤੇ ਮੁੜ੍ਹਕਾ ਆ ਗਿਆ। ਉਹਦੀਆਂ ਲੱਤਾਂ ਕੰਬ ਰਹੀਆਂ ਸੀ। ਉਹਨੂੰ ਐਂ ਲੱਗਿਆ ਕਿ ਜਿਵੇਂ ਉਹਦੀ ਵਰਦੀ ਦੇ ਸਾਰੇ ਸਿਤਾਰੇ ਹੁਣ ਟੁੱਟ ਕੇ ਡਿੱਗ ਪੈਣਗੇ। ਐੱਸਐੱਸਪੀ ਨੇ ਆਪਣੀ ਗੱਲ ਨੂੰ ਜਾਰੀ ਰੱਖਿਆ, "ਤੈਨੂੰ ਪਤਾ, ਜਿਹਨੂੰ ਤੂੰ ਹੱਥ ਪਾਇਆ ਉਹ ਰਾਸ਼ਟਰਪਤੀ ਮੈਡਲ ਜੇਤੂ ਫ਼ੌਜੀ ਆ, ਜਿਨ੍ਹਾਂ ਨੇ ਜੰਗ ਵਿੱਚ ਮੇਰੀ ਜਾਨ ਬਚਾਈ ਸੀ। ਉਹ ਮੇਰੇ ਗੁਰੂ ਨੇ। ਉਹਨਾਂ ਦੀ ਪੱਗ ਨੂੰ ਇੱਕ ਵੀ ਦਾਗ਼ ਲੱਗਿਆ ਹੋਇਆ ਤਾਂ ਤੂੰ ਆਪਣੀ ਖ਼ੈਰ ਨਾ ਮਨਾਈਂ। ਮੈਂ ਹੁਣੇ ਇੱਥੇ ਆ ਰਿਹਾਂ।" ਫ਼ੋਨ ਕੱਟ ਦਿੱਤਾ ਗਿਆ। ਥਾਣੇਦਾਰ ਗੁਰਮੇਲ ਸਿੰਘ ਇੱਕ ਪਲ ਲਈ ਸੁੰਨ ਹੋ ਗਿਆ। ਉਹਨੂੰ ਆਪਣੀ ਗ਼ਲਤੀ ਦਾ ਅਹਿਸਾਸ ਹੋਣ ਲੱਗ ਗਿਆ। ਉਹਨੇ ਭੱਜ ਕੇ ਦਰਵਾਜ਼ਾ ਖੋਲ੍ਹਿਆ। ਸਾਰੇ ਸਿਪਾਹੀ ਹੈਰਾਨ ਸੀ। ਉਹਨਾਂ ਦਾ ਸ਼ੇਰ ਵਰਗਾ ਥਾਣੇਦਾਰ ਅੱਜ ਇੰਨਾ ਘਬਰਾਇਆ ਹੋਇਆ ਬੱਕਰੀ ਕਿਉਂ ਬਣਿਆ ਫਿਰਦਾ? ਗੁਰਮੇਲ ਸਿੰਘ ਨੇ ਖ਼ੁਦ ਤਾਲਾ ਖੋਲ੍ਹ ਦਿੱਤਾ। ਹਵਾਲਾਤ ਵਿੱਚ ਬਾਪੂ ਜਰਨੈਲ ਸਿੰਘ ਉੱਥੇ ਸ਼ਾਂਤ ਬੈਠੇ ਹੋਏ ਸੀ। ਉਹਨਾਂ ਨੇ ਥਾਣੇਦਾਰ ਵੱਲ ਵੇਖਿਆ, ਜਿਹਦੇ ਮੂੰਹ 'ਤੇ ਹੁਣ ਹੰਕਾਰ ਦੀ ਜਗ੍ਹਾ ਡਰ ਸੀ। ਥਾਣੇਦਾਰ ਨੇ ਹੱਥ ਜੋੜੇ, "ਬਾਪੂ ਜੀ, ਮੈਨੂੰ ਮਾਫ਼ ਕਰ ਦਿਓ। ਮੈਂ ਬਹੁਤ ਵੱਡੀ ਗ਼ਲਤੀ ਕਰ ਲਈ। ਮੈਂ ਨਹੀਂ ਸੀ ਜਾਣਦਾ ਤੁਸੀਂ ਐੱਸਐੱਸਪੀ ਸਾਹਬ ਦੇ ਇੰਨੇ ਨੇੜਿਓਂ।" ਬਾਪੂ ਹੱਸ ਪਏ, ਬੋਲਿਆ, "ਪੁੱਤ, ਐੱਸਐੱਸਪੀ ਦੀ ਗੱਲ ਨਹੀਂ, ਗੱਲ ਸੱਚ ਦੀ ਆ। ਜੇ ਮੈਂ ਐੱਸਐੱਸਪੀ ਸਾਹਬ ਨੂੰ ਨਾ ਜਾਣਦਾ ਹੁੰਦਾ ਤਾਂ ਤੂੰ ਮੇਰੇ ਨਾਲ ਇਨਸਾਫ਼ ਨਹੀਂ ਕਰਨਾ ਸੀ?" ਗੁਰਮੇਲ ਸਿੰਘ ਕੋਲੋਂ ਕੋਈ ਜਵਾਬ ਨਹੀਂ ਆਇਆ। ਹੁਣੇ ਬਾਪੂ ਨੂੰ ਬੜੀ ਇੱਜ਼ਤ ਨਾਲ ਬਾਹਰ ਕੱਢਿਆ ਗਿਆ। ਉਹਨਾਂ ਨੇ ਆਪਣੇ ਹੱਥਾਂ ਨਾਲ ਬਾਪੂ ਦਾ ਸਾਈਕਲ ਕਬਾੜਖਾਨੇ ਵਿੱਚੋਂ ਕੱਢਿਆ। ਸਾਈਕਲ 'ਤੇ ਮਿੱਟੀ ਲੱਗੀ ਹੋਈ ਸੀ। ਥਾਣੇਦਾਰ ਨੇ ਆਪਣਾ ਰੁਮਾਲ ਕੱਢਿਆ, ਸਾਈਕਲ ਦੀ ਸੀਟ ਸਾਫ਼ ਕੀਤੀ। ਥਾਣੇ ਦੇ ਸਾਰੇ ਮੁਲਾਜ਼ਮ ਇਹ ਦੇਖ ਕੇ ਹੈਰਾਨ ਸੀ ਕਿ ਬਾਪੂ ਨੇ ਥਾਣੇਦਾਰ ਦਾ ਹੱਥ ਫੜਿਆ ਤੇ ਕਿਹਾ, "ਪੁੱਤ! ਇਹ ਰੁਮਾਲ ਆਪਣੀ ਵਰਦੀ ਸਾਫ਼ ਕਰਨ ਲਈ ਰੱਖ ਲਈਂ। ਸਾਈਕਲ ਤਾਂ ਮੈਂ ਆਪ ਹੀ ਸਾਫ਼ ਕਰ ਲਵਾਂਗਾ। ਬੱਸ ਇੰਨਾ ਯਾਦ ਰੱਖੀਂ, ਵਰਦੀ ਕਿਸੇ ਗ਼ਰੀਬ ਨੂੰ ਡਰਾਉਣ ਲਈ ਨਹੀਂ, ਸਗੋਂ ਉਹਨਾਂ ਦੀ ਰੱਖਿਆ ਵਾਸਤੇ ਆ।" ਅਜੇ ਬਾਪੂ ਥਾਣੇ ਵਿੱਚੋਂ ਬਾਹਰ ਨਹੀਂ ਸੀ ਨਿਕਲੇ ਕਿ ਉੱਥੇ ਗੱਡੀਆਂ ਦਾ ਕਾਫ਼ਲਾ ਆ ਕੇ ਰੁਕ ਗਿਆ। ਥਾਣੇ ਦਾ ਸਾਰਾ ਸਟਾਫ਼ ਇੱਕਦਮ ਖੜ੍ਹਾ ਹੋ ਗਿਆ। ਹਰਮਨ ਸਿੰਘ ਗੱਡੀ ਵਿੱਚੋਂ ਉਤਰੇ।
ਚਿਹਰਾ ਗੁੱਸੇ ਨਾਲ ਲਾਲ ਸੀ। ਥਾਣੇਦਾਰ ਗੁਰਮੇਲ ਸਿੰਘ ਨੇ ਭੱਜ ਕੇ ਸਲੂਟ ਮਾਰਿਆ, ਪਰ ਹਰਮਨ ਸਿੰਘ ਨੇ ਉਸ ਵੱਲ ਦੇਖਿਆ ਵੀ ਨਹੀਂ। ਜਿਵੇਂ ਹੀ ਹਰਮਨ ਸਿੰਘ ਨੇ ਬਾਪੂ ਵੱਲ ਦੇਖਿਆ, ਉਹਨਾਂ ਦੀਆਂ ਅੱਖਾਂ ਨਮ ਹੋ ਗਈਆਂ। ਉਹਨਾਂ ਨੇ ਆਪਣੀ ਟੋਪੀ ਲਾਹੀ ਤੇ ਅੱਗੇ ਵਧ ਕੇ ਬਾਪੂ ਦੇ ਪੈਰਾਂ ਨੂੰ ਹੱਥ ਲਾਏ। ਥਾਣੇ ਵਿੱਚ ਹਰ ਕੋਈ ਵੇਖ ਕੇ ਹੈਰਾਨ ਸੀ। ਜ਼ਿਲ੍ਹੇ ਦਾ ਸਭ ਤੋਂ ਵੱਡਾ ਪੁਲਿਸ ਅਫ਼ਸਰ ਇੱਕ ਸਧਾਰਨ ਕਿਸਾਨ ਦੇ ਪੈਰਾਂ ਵਿੱਚ ਝੁਕਿਆ ਹੋਇਆ ਸੀ। "ਚਾਚਾ ਜੀ, ਮੈਨੂੰ ਮਾਫ਼ ਕਰ ਦਿਓ। ਮੇਰੇ ਮਹਿਕਮੇ ਦੇ ਇੱਕ ਅਫ਼ਸਰ ਨੇ ਤੁਹਾਡੀ ਬੇਇੱਜ਼ਤੀ ਕੀਤੀ। ਇਹ ਮੇਰੀ ਹਾਰ ਆ।" ਹਰਮਨ ਸਿੰਘ ਨੇ ਬੜੇ ਭਾਵੁਕ ਹੋ ਕੇ ਬਾਪੂ ਨੂੰ ਕਿਹਾ। ਬਾਪੂ ਨੇ ਹਰਮਨ ਨੂੰ ਚੁੱਕਿਆ ਤੇ ਮੋਢੇ 'ਤੇ ਹੱਥ ਰੱਖ ਕੇ ਕਿਹਾ, "ਜਿਉਂਦਾ ਰਹਿ ਪੁੱਤ, ਤੈਨੂੰ ਦੇਖ ਕੇ ਮੈਨੂੰ ਬਹੁਤ ਖੁਸ਼ੀ ਹੋਈ। ਤੂੰ ਹੁਣ ਬਹੁਤ ਵੱਡਾ ਅਫ਼ਸਰ ਬਣ ਗਿਆ।" ਪਰ ਇਹਨੂੰ ਥਾਣੇਦਾਰ ਵੱਲ ਇਸ਼ਾਰਾ ਕਰਦੇ ਹੋਏ ਕਿਹਾ, "ਕੁਝ ਨਾ ਕਹੀਂ, ਇਹ ਅਜੇ ਬੱਚਾ।" ਪਰ ਹਰਮਨ ਸਿੰਘ ਦਾ ਗੁੱਸਾ ਇੰਨੀ ਛੇਤੀ ਠੰਡਾ ਹੋਣ ਵਾਲਾ ਨਹੀਂ ਸੀ। ਉਹਨੇ ਗੁਰਮੇਲ ਸਿੰਘ ਵੱਲ ਦੇਖਿਆ ਤੇ ਗੱਜ ਕੇ ਕਿਹਾ, "ਗੁਰਮੇਲ ਸਿੰਘ, ਅੱਜ ਤੂੰ ਸਿਰਫ਼ ਇੱਕ ਬਜ਼ੁਰਗ ਨੂੰ ਨਹੀਂ, ਸਗੋਂ ਇੱਕ ਦੇਸ਼ ਦੇ ਅਸਲੀ ਨਾਇਕ ਨੂੰ ਹਵਾਲਾਤ ਵਿੱਚ ਰੱਖਿਆ। ਤੈਨੂੰ ਪਤਾ, ਜਦੋਂ ਮੈਂ ਦੁਸ਼ਮਣਾਂ ਦੀਆਂ ਗੋਲੀਆਂ ਦਾ ਸਾਹਮਣਾ ਕਰ ਰਿਹਾ ਸੀ ਤਾਂ ਸੂਬੇਦਾਰ ਜਰਨੈਲ ਸਿੰਘ ਨੇ ਮੈਨੂੰ ਆਪਣੀ ਪਿੱਠ 'ਤੇ ਚੱਕ ਕੇ 2.5 ਕਿਲੋਮੀਟਰ ਪਹਾੜੀ ਰਸਤੇ ਆਪ ਪਾਰ ਕੀਤਾ ਸੀ।" ਥਾਣੇਦਾਰ ਦੇ ਪੈਰ ਕੰਬ ਰਹੇ ਸੀ। ਐੱਸਐੱਸਪੀ ਨੇ ਆਪਣਾ ਗੁੱਸਾ ਜਾਰੀ ਰੱਖਿਆ, "ਤੂੰ ਕਿਸੇ ਧਾਰਾ ਦੇ ਅੰਦਰ ਬੰਦ ਕੀਤਾ ਇਹਨੂੰ?
ਗੁਰਮੇਲ ਸਿੰਘ, ਤੂੰ ਇੱਕ ਨਿਰਦੋਸ਼ ਨਾਗਰਿਕ ਨੂੰ ਤੰਗ ਕਰਕੇ ਪੁਲਿਸ ਦੀ ਸਾਖ ਨੂੰ ਮਿੱਟੀ ਵਿੱਚ ਮਿਲਾ ਤਾ।
ਮੁਨਸ਼ੀ ਜੀ, ਹੁਣ ਇਹਦੀ ਰੋਜ਼ ਮਤਾ ਵਿੱਚ ਐਂਟਰੀ ਪਾਓ ਤੇ ਇਹਨੂੰ ਸਸਪੈਂਡ ਕਰਨ ਦਾ ਆਰਡਰ ਟਾਈਪ ਕਰੋ। ਮੈਂ ਇਹਦੀ ਇਨਕੁਆਇਰੀ ਆਪ ਕਰਾਂਗਾ। ਗੁਰਮੇਲ ਸਿੰਘ ਦੇ ਹੰਝੂ ਨਿਕਲ ਆਏ। ਉਹਦੀ ਨਵੀਂ-ਨਵੀਂ ਨੌਕਰੀ ਖ਼ਤਰੇ ਵਿੱਚ ਪੈ ਗਈ। ਉਹ ਬਾਪੂ ਦੇ ਪੈਰਾਂ ਵਿੱਚ ਪੈ ਗਿਆ, "ਬਾਪੂ ਜੀ, ਮੈਨੂੰ ਬਚਾ ਲਿਓ, ਮੈਂ ਹੰਕਾਰ ਵਿੱਚ ਅੰਨ੍ਹਾ ਹੋ ਚੁੱਕਿਆ ਸੀ।" ਬਾਪੂ ਜਰਨੈਲ ਸਿੰਘ ਦਾ ਦਿਲ ਪਿਘਲ ਗਿਆ। ਉਹਨੇ ਹਰਮਨ ਸਿੰਘ ਦਾ ਹੱਥ ਫੜਿਆ ਤੇ ਕਿਹਾ, "ਪੁੱਤ, ਇਹਨੂੰ ਇੱਕ ਮੌਕਾ ਦੇ ਦਿਓ। ਅੱਜ ਇਹਦੀ ਨੌਕਰੀ ਚਲੀ ਗਈ ਤਾਂ ਇਹਨੇ ਕਦੇ ਵੀ ਸੁਧਰਨਾ ਨਹੀਂ। ਇਹਨੂੰ ਅਹਿਸਾਸ ਹੋ ਗਿਆ ਕਿ ਤਾਕਤ ਡਰਾਉਣ ਲਈ ਨਹੀਂ, ਸੇਵਾ ਲਈ ਹੁੰਦੀ ਹੈ। ਇਹਨੂੰ ਮਾਫ਼ ਕਰ ਦਿਓ। ਮੇਰੇ ਕਹਿਣ 'ਤੇ ਕਰ ਦੇ। ਜੇ ਇਹਨੇ ਦੁਬਾਰਾ ਗਲਤੀ ਕੀਤੀ, ਬੇਸ਼ੱਕ ਇਹਦੀ ਨੌਕਰੀ ਇਹ ਤੋਂ ਖੋਹ ਲਈਂ।" ਹਰਮਨ ਨੇ ਥਾਣੇਦਾਰ ਵੱਲ ਵੇਖਿਆ ਤੇ ਕਿਹਾ, "ਗੁਰਮੇਲ ਸਿੰਘ, ਤੂੰ ਕਿਸਮਤ ਵਾਲਾ। ਤੈਨੂੰ ਏਦਾਂ ਦੇ ਫਰਿਸ਼ਤੇ ਬੰਦੇ ਨੇ ਬਚਾ ਲਿਆ। ਹੁਣ ਤੂੰ ਬਾਪੂ ਦਾ ਸਾਈਕਲ ਲੈ ਕੇ ਆ ਤੇ ਇਹਨੂੰ ਸਨਮਾਨ ਨਾਲ ਘਰ ਛੱਡ ਕੇ ਆ।" ਥਾਣੇਦਾਰ ਭੱਜ ਕੇ ਆਪ ਬਾਪੂ ਦਾ ਸਾਈਕਲ ਜੀਪ ਵਿੱਚ ਰੱਖਿਆ। ਹੁਣ ਇਹ ਇੱਕ ਬਦਲਿਆ ਹੋਇਆ ਬੰਦਾ ਸੀ। ਉਹਨੇ ਬਾਪੂ ਨੂੰ ਬੜੀ ਨਿਮਰਤਾ ਨਾਲ ਜੀਪ ਵਿੱਚ ਬਿਠਾਇਆ। ਥਾਣੇ ਦਾ ਸਾਰਾ ਸਟਾਫ਼ ਅਨੋਖਾ ਦ੍ਰਿਸ਼ ਦੇਖ ਰਿਹਾ ਸੀ। ਐਸਐਸਪੀ ਹਰਮਨ ਨੇ ਬਾਪੂ ਨੂੰ ਸਲੂਟ ਮਾਰਿਆ। ਬਾਪੂ ਹੱਸ ਕੇ ਜੀਪ ਵਿੱਚ ਬਹਿ ਗਏ। ਸੂਰਜ ਹੁਣ ਆਪਣੀਆਂ ਪੱਛਮ ਦੀਆਂ ਪਹਾੜੀਆਂ ਵਿੱਚ ਛਿਪ ਰਿਹਾ ਸੀ। ਪਿੰਡ ਦੀਆਂ ਗਲੀਆਂ ਵਿੱਚ ਜਦੋਂ ਪੁਲਿਸ ਦੀ ਜੀਪ ਵੜੀ ਤਾਂ ਪਿੰਡ ਦੇ ਲੋਕਾਂ ਵਿੱਚ ਹਲਚਲ ਪੈਦਾ ਹੋ ਗਈ। ਆਮ ਤੌਰ 'ਤੇ ਜਦੋਂ ਪੁਲਿਸ ਆਉਂਦੀ ਹੈ ਤਾਂ ਲੋਕਾਂ ਵਿੱਚ ਡਰ ਹੁੰਦਾ, ਪਰ ਅੱਜ ਦਾ ਨਜ਼ਾਰਾ ਕੁਝ ਵੱਖਰਾ ਹੀ ਸੀ। ਜੀਪ ਦੀ ਵਿਚਾਲੜੀ ਸੀਟ 'ਤੇ ਬੈਠੇ ਬਾਪੂ ਜਰਨੈਲ ਸਿੰਘ ਬੜੀ ਸ਼ਾਨ ਨਾਲ ਬੈਠੇ ਹੋਏ ਸੀ। ਥਾਣੇਦਾਰ ਆਪ ਜੀਪ ਚਲਾ ਰਿਹਾ ਸੀ। ਜਦੋਂ ਜੀਪ ਬਾਪੂ ਦੇ ਘਰ ਮੂਹਰੇ ਰੁਕੀ ਤਾਂ ਸਾਰਾ ਪਿੰਡ ਇਕੱਠਾ ਹੋ ਗਿਆ। ਥਾਣੇਦਾਰ ਗੁਰਮੇਲ ਸਿੰਘ ਜੀਪ ਵਿੱਚੋਂ ਉਤਰ ਕੇ ਪਹਿਲਾਂ ਬਾਪੂ ਦਾ ਸਾਈਕਲ ਹੇਠਾਂ ਲਾਹਿਆ। ਲੋਕ ਇਹ ਵੇਖ ਕੇ ਹੈਰਾਨ ਸੀ, ਜਿਹੜਾ ਥਾਣੇਦਾਰ ਲੋਕਾਂ ਨੂੰ ਸਿੱਧੇ ਮੂੰਹ ਗੱਲ ਨਹੀਂ ਕਰਦਾ ਸੀ, ਉਹ ਅੱਜ ਇੱਕ ਬਜ਼ੁਰਗ ਦਾ ਸਾਈਕਲ ਆਪ ਚੱਕ ਰਿਹਾ। ਗੁਰਮੇਲ ਸਿੰਘ ਨੇ ਬਾਪੂ ਦੇ ਪਰਿਵਾਰ ਤੇ ਪਿੰਡਾਂ ਦੇ ਲੋਕਾਂ ਸਾਹਮਣੇ ਹੱਥ ਜੋੜੇ, "ਪਿੰਡ ਵਾਸੀਓ, ਅੱਜ ਮੈਂ ਤੁਹਾਡੇ ਸਾਹਮਣੇ ਇੱਕ ਗੱਲ ਕਹਿਣਾ ਚਾਹੁੰਨਾ। ਮੈਂ ਆਪਣੀ ਵਰਦੀ ਦੇ ਹੰਕਾਰ ਵਿੱਚ ਬਾਪੂ ਨਾਲ ਬੇਇੱਜ਼ਤੀ ਕੀਤੀ ਸੀ।
ਪਰ ਬਾਪੂ ਨੇ ਮੈਨੂੰ ਮਾਫ਼ ਕਰਕੇ ਮੇਰੀ ਜ਼ਿੰਦਗੀ ਮੈਨੂੰ ਦੇ ਦਿੱਤੀ। ਅੱਜ ਤੋਂ ਇਹ ਥਾਣੇਦਾਰ ਤੁਹਾਡੇ ਸੇਵਕ ਆ, ਅਫ਼ਸਰ ਨਹੀਂ।" ਪਿੰਡ ਦੇ ਲੋਕਾਂ ਨੇ ਜਦੋਂ ਇਹ ਸੁਣਿਆ ਤਾਂ ਉਹਨਾਂ ਦੇ ਮਨ ਵਿੱਚ ਬਾਪੂ ਜਰਨੈਲ ਸਿੰਘ ਲਈ ਸਤਿਕਾਰ ਹੋਰ ਵੀ ਵਧ ਗਿਆ। ਬਾਪੂ ਨੇ ਥਾਣੇਦਾਰ ਨੂੰ ਘਰ ਦੇ ਅੰਦਰ ਆਉਣ ਦਾ ਸੱਦਾ ਦਿੱਤਾ। ਉਹਨੂੰ ਠੰਡਾ ਪਾਣੀ ਪਿਆਇਆ। ਜਾਂਦੇ ਟਾਈਮ ਬਾਪੂ ਨੇ ਥਾਣੇਦਾਰ ਨੂੰ ਕਿਹਾ, "ਪੁੱਤ, ਆਪਣੀ ਵਰਦੀ ਦਾ ਕਦੇ ਵੀ ਹੰਕਾਰ ਨਾ ਕਰੀਂ।" ਗੁਰਮੇਲ ਸਿੰਘ ਨੇ ਬਾਪੂ ਦੇ ਪੈਰਾਂ ਨੂੰ ਹੱਥ ਲਾਇਆ ਤੇ ਵਾਅਦਾ ਕੀਤਾ, "ਅੱਜ ਤੋਂ ਬਾਅਦ ਮੈਂ ਕਦੇ ਵੀ ਆਪਣੀ ਵਰਦੀ ਦਾ ਹੰਕਾਰ ਨਹੀਂ ਕਰਾਂਗਾ, ਪਿੰਡ ਦੇ ਲੋਕਾਂ ਦੀ ਸੇਵਾ ਕਰਾਂਗਾ।" ਤਾਂ ਦੋਸਤੋ, ਅੱਜ ਦੀ ਕਹਾਣੀ ਤੁਹਾਨੂੰ ਕਿਵੇਂ ਲੱਗੀ, ਮੈਨੂੰ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਦੱਸਿਓ।